Will you marry me?
ਆਖਰਕਾਰ ਮਿਲ ਹੀ ਗਿਆ ਉਹ ਜੋ ਕਮਲ ਕੌਰ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ।
ਯਾਰ, ਐ ਨਾ ਕਰੋ, ਉੱਠ ਜਾਓ ਪਲੀਜ਼। ਯਾਰ, ਤੁਸੀਂ ਕੀ ਚਾਹੁੰਦੇ ਹੋ ਮਤਲਬ?
ਮੈਂ ਤੈਨੂੰ ਪਸੰਦ ਕਰਦਾ ਹਾਂ।
ਮੈਨੂੰ ਪਤਾ ਨਹੀਂ ਹੈਗਾ।
ਮੈਨੂੰ ਤੂੰ ਬਹੁਤ ਵਧੀਆ ਲੱਗਦੀ ਹੈ। ਮੈਂ ਡਿਸਾਈਡ ਕਰ ਲਿਆ, ਮੈਂ ਤੇਰੇ ਨਾਲ ਹੀ ਵਿਆਹ ਕਰਵਾਉਂਗਾ, ਜੋ ਕੁਛ ਮਰਜ਼ੀ ਆ। ਮੈਨੂੰ ਤੂੰ ਬਹੁਤ ਵਧੀਆ ਲੱਗਦੀ ਹੈ। Will you marry me? Will you marry me?
ਤੁਸੀਂ ਬਾਹਰ ਦੇ ਹੋ, ਮੈਂ ਇੱਥੇ ਦੀ ਆ। ਤੁਸੀਂ ਬਾਹਰ ਚੱਲ ਜਾਣਾ ਕੱਲ ਨੂੰ, ਮੇਰਾ ਕੀ ਬਣੂਗਾ ਇੱਥੇ?
ਨਹੀਂ, ਤੂੰ ਮੇਰੇ ਟਰਸਟ ਕਰ ਸਕਦੀ ਹੈ, ਮੈਂ ਕੁਛ ਨਹੀਂ ਇਦਾਂ ਦਾ ਕਰਦਾ। ਇਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਤੂੰ ਮੇਰੇ ਟਰਸਟ ਕਰ ਸਕਦੀ ਹੈ। So tell me, will you marry me? ਦੱਸ, ਦੱਸ।
Yes.
Okay, I love you.
I love you too.
I love
Oh my God.
I love you.
Oh my God.
I love.
ਤੁਹਾਨੂੰ ਪਤਾ ਨਾ, ਮੈਂ ਅੱਜ ਇਹ ਨਹੀਂ ਕਹਿ ਰਹੀ ਕਿ ਮਤਲਬ ਪਹਿਲੇ ਦਿਨ ਮਿਲੇ ਆਪਾਂ, ਆਪਣੀ ਗੱਲ 2 ਸਾਲਾਂ ਤੋਂ ਹੋ ਰਹੀ ਹੈ, you know.
2 ਸਾਲਾਂ ਤੋਂ ਹੁੰਦੀ ਪਈ, ਮੈਨੂੰ ਪਤਾ, ਮੈਨੂੰ ਪਤਾ।
ਦੋਸਤੋ, ਸਾਡਾ ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਜਿਹਨੂੰ ਕਹਿੰਦੇ ਆ, ਤੇ 2 ਸਾਲਾਂ ਤੋਂ ਆਪਣਾ ਚੱਲਦਾ ਆ ਰਿਹਾ ਹਾਂ। ਤੇ ਇਸ ਬੰਦੇ ਨੇ ਮੈਨੂੰ ਕਦੀ ਵੀ, ਕਦੀ ਵੀ ਕਿਸੇ ਟਾਈਮ, ਇੱਕ ਟਾਈਮ ਰਾਤ ਦਾ ਹੋਵੇ ਜਾਂ ਕੱਲ ਨੂੰ ਇਹ ਮੇਰਾ ਖਸਮ ਬਣਨਾ ਤੇ ਇਹਦੇ ਨਾਲ ਹੀ ਮੈਂ ਜ਼ਿੰਦਗੀ ਕੱਟਣੀ ਆ, ਜੇ ਇਹ ਮੇਰੇ ਨਾਲ ਐਗਰੀ ਕਰ ਰਿਹਾ।
ਮੈਂ ਐਗਰੀ ਹਾਂ ਤੇਰੇ ਨਾਲ, ਮੈਂ ਐਗਰੀ ਹਾਂ, 100% ਐਗਰੀ। ਤੇਰੇ ਨਾਲ ਹੀ ਵਿਆਹ ਕਰਵਾਉਂਗਾ। ਨਾ।
ਮੈਨੂੰ ਨਹੀਂ ਪਤਾ ਸੀ ਇਹੋ ਜਿਹਾ ਕੁਝ ਹੋ ਜਾਣਾ।
ਕਮਲ, ਨਹੀਂ, ਰੋਈਦਾ ਨਹੀਂ ਹੁੰਦਾ।
ਮੈਂ ਕਦੇ ਜ਼ਿੰਦਗੀ 'ਚ ਵੈਲੈਂਟਾਈਨ ਡੇ ਨਹੀਂ ਮਨਾਇਆ।
ਕੋਈ ਮੇਰਾ ਵੀ ਪਹਿਲਾ ਹੀ ਵੈਲੈਂਟਾਈਨ ਡੇ, ਮੈਂ ਵੀ ਨਹੀਂ ਕਦੀ ਮਨਾਇਆ ਸੀਗਾ, ਪਰ ਆਪਣੇ ਸੰਜੋਗ ਲਿਖੇ ਸੀਗੇ, ਆਪਾਂ ਮਿਲੇ, ਗੱਲਬਾਤ ਹੋਈ। ਕਮਲ, ਰੋਣਾ ਪਲੀਜ਼, ਪਲੀਜ਼ ਰੋਣਾ, ਰੋਣਾ ਪਲੀਜ਼, ਰੋਣਾ।
ਇਹ ਜੀਜੇ ਨਾਲ ਹੀ ਹੋਣਾ। ਉੱਚੀ ਯਾਰ, ਉੱਚੀ ਕੀ ਕਹੀ ਜਾਂਦਾ ਹੈ? ਕੀ ਮਤਲਬ ਮੈਂ ਉੱਚੀ ਨਾ ਬੋਲਾਂ? ਸਾਰਿਆਂ ਨੇ ਆਣਾ ਮੇਰੇ ਵਿਆਹ ਤੇ, ਜਿਹੜੇ ਵੀ ਹੈਗੇ ਨੇੜੇ ਤੇੜੇ।
ਹਾਂ, ਬਿਲਕੁਲ ਬਿਲਕੁਲ।
ਬਸ ਆਪਾਂ ਕਿਸ ਨਹੀਂ ਕਰ ਸਕਦੇ, ਉਹ ਵਿਆਹ ਤੋਂ ਬਾਅਦ।
ਹਾਂ, ਵਿਆਹ ਤੋਂ ਬਾਅਦ ਕਸਮ।